ਬਹੁਤ ਵੱਡਾ ਨੁਕਸਾਨ ਹੈ ਜਿਹੜਾ ਹੋ ਜਾਣਾ ਸੀ ਤਾਂ ਬਿਲਕੁਲ ਪੁਲਿਸ ਪ੍ਰਸ਼ਾਸਨ ਨੂੰ ਮਾਣਯੋਗ ਐਸਐਸਪੀ ਵਰਿੰਦਰ ਸਿੰਘ ਬਰਾੜ
ਤਾਂ ਤਸਵੀਰਾਂ ਦੇ ਵਿੱਚ ਅ, ਦੇਖ ਰਹੇ ਹੋ ਇਸ ਟਾਈਮ ਮੌਜੂਦ ਆ ਅ, ਉਸ ਘਰ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਿੱਥੇ ਗੁੰਡਾ ਅਨਸਰਾਂ ਵੱਲੋਂ ਲੜਾਈ ਕੀਤੀ ਗਈ ਹੈ ਤਾਂ ਮੁਹੱਲਾ ਵਾਸੀ ਵੀ
ਗੱਲ ਪਤਾ ਨਹੀਂ ਸਾਡੇ ਆਉਣ ਤੋਂ ਪਹਿਲਾਂ ਹੀ ਜੋ ਗੱਲ ਹੋਈ ਹੋਈ ਹੈ ਉਸ ਤੋਂ ਬਾਅਦ ਤਾਂ ਵੀ ਭਾਈ ਸਾਹਿਬ ਨੂੰ ਲੈ ਗਏ ਕਹਿੰਦੇ ਗੋਲੀ ਵੱਜ ਗਈ ਏ ਤੇ ਰੌਂਦ ਇੱਕ ਖਾਲੀ ਬਰਾਮਦ ਕਰ ਲਈ ਪੁਲਿਸ ਨੇ।
ਅੱਛਾ। ਨਹੀਂ ਇਹ ਕੀ ਇਹ ਪਤਾ ਨਹੀਂ ਲੱਗਿਆ ਕੌਣ ਸੀ ਉਹ ਨੌਜਵਾਨ?
ਨਹੀਂ ਇਹ ਇਹਨਾਂ ਨਹੀਂ ਪਤਾ ਲੱਗਿਆ ਕੌਣ ਹੈ।
ਜੀ।
ਇਹਨਾਂ ਨਹੀਂ ਪਤਾ ਲੱਗਿਆ ਵੈਸੇ ਵੀ ਕੋਈ ਕਹਿ ਰਹੇ ਨੇ ਕੋਈ ਪਾਣੀ ਕਰੇ ਕਹਿੰਦਾ ਨਾਂ ਲੈ ਰਹੇ ਕੋਈ ਪੰਡਤ ਮੁੰਡ ਕਹਿ ਰਹੇ।
ਨਹੀਂ ਹੁੱਲੜਬਾਜੀ ਇੱਥੇ ਕਰ ਰਹੇ ਸੀ।
ਹੁੱਲ ਹੁੱਲੜਬਾਜੀ ਬਾ ਮੰਡੀਰ ਇਧਰੋਂ ਆਈ ਹੈ ਜੀ।
ਅੱਛਾ।
ਕਹਿੰਦੇ ਗੋਲੀ ਵੱਜੀ ਇਹਦੇ ਗੋਲੀ ਵੱਜੀ ਅਸੀਂ ਵੀ ਘਰੋਂ ਆਏ ਹਾਂ, ਸਾਡੀ ਗਲੀ 'ਚ ਘਰ ਹੈ।
ਅੱਛਾ।
ਅਸੀਂ ਆਏ ਉਹਨਾਂ ਚਿਰ ਨੂੰ ਤਾਂ ਮੰਨ ਲਓ ਗਏ ਕੋਈ ਚਲੇ ਸੀਗੇ ਐਸਐਚਓ ਸਾਹਿਬ ਆਏ ਨੇ ਤੇ ਮੁਲਾਜ਼ਮ ਆਏ ਨੇ ਉਹਨਾਂ ਚਿਰ ਨੂੰ ਬਸ ਉਹਨਾਂ ਰੌਂਦ ਬਰਾਮਦ ਕੀਤਾ ਗਿਆ ਚਲੇ ਨੇ।
ਅੱਛਾ। ਅੱਛਾ ਰੌਂਦ ਬਰਾਮਦ ਹੋ ਗਿਆ ਇੱਕ?
ਹਾਂਜੀ ਇੱਕ ਖਾਲੀ ਖੋਲ ਬਰਾ- ਮਰਾ- ਬਰਾਮਦ ਹੋ ਗਿਆ ਮੰਨ ਲਓ ਉਹ ਲੈ ਗਏ ਮੁਲਾਜ਼ਮ
ਤੇ ਜਿਹਨੂੰ ਗੋਲੀ ਅ, ਜਿਹੜੀ ਅ, ਲੱਗੀ ਹੈ ਤੇ ਉਹਨੂੰ ਕਿਤੇ ਹਸਪਤਾਲ ਲੈ ਗਏ ਨੇ?
ਉਹਨੂੰ ਹਸਪੀਟਲ ਲੈ ਗਏ ਜੀ ਸਰਕਾਰੀ।
ਹਾਂਜੀ ਸਕੂਲੇ ਹੀ ਹੋਈ ਹੈ ਬੱਚਿਆਂ ਨੇ ਲੜਦੇ ਲੜਦੇ ਆਏ ਨੇ ਵੀਰੇ ਇੱਥੇ ਖੜੇ ਹੋ ਗਏ ਆ।
ਅੱਛਾ।
ਬਸ ਇੱਥੇ ਆਏ ਤੇ ਬਾਹਰ ਨਿਕਲੇ ਨੇ। ਅਸੀਂ ਵੀ ਬਾਹਰ ਨਿਕਲੇ ਇਹਨਾਂ ਨੂੰ ਫਾਇਰਿੰਗ ਕਰਦੀ ਉਧਰੋਂ। ਇੱਕ ਇੱਥੇ ਕੀਤੀ ਤੇ ਇੱਕ ਉਧਰ ਕੀਤੀ ਦੋ ਕੀਤੀਆਂ।
ਅੱਛਾ।
ਅੱਛਾ ਦੋ ਥਾਂ ਅ, ਗੋਲੀ ਚੱਲੀ
ਹਾਂਜੀ ਹਾਂਜੀ ਦੋ ਕੀਤਾ।
ਉਹਨਾਂ ਦੇ
ਸਕੂਲੇ ਸੀ
ਇੱਟਾਂ ਤਲਵਾਰ ਹੈ?
ਹੱਥ 'ਚ ਹੋਰ ਵੀ ਕੋਈ ਹਥਿ- ਹੋਰ ਵੀ ਹਥਿਆਰ ਹੈਗੇ ਸੀ ਕੋਈ?
ਨਹੀਂ ਇੱਕ ਉਹ ਤਲ- ਉਹ ਤਲਵਾਰ ਵੀ ਹੈਗੀ ਸੀ ਖੇਰੇ। ਕਿਰਪਾਨ ਸੀ ਡਾ ਔਰ
ਸਕੂਲੇ ਕੈਮਰੇ ਲੱਗੇ ਹੋਏ ਆ ਬਸ।
ਜਿਹਨੂੰ ਮਾਤਾ ਗੋਲੀ ਲੱਗੀ ਤੁਹਾਡਾ ਕੀ ਲੱਗਦਾ ਸੀ
ਨੇ ਉਹ ਕਿਰਾਏ ਤੇ ਸਾਡੇ ਰਹਿੰਦੇ ਮਕਾਨ 'ਚ।
ਜੀ
ਸਾਡੇ ਮਕਾਨ 'ਚ ਕਿਰਾਏ ਤੇ ਰਹਿੰਦੇ।
ਨਹੀਂ ਉਹਨਾਂ ਦੇ ਹੱਥ 'ਚ ਹੋਰ ਕਿਹੜੇ ਕਿਹੜੇ ਹਥਿਆਰ ਸੀ?
ਸੋਟੇ ਸੀਗੇ ਡੰਡੇ ਸੀ ਕਿਰਪਾਨਾਂ ਸੀ ਪਿਸਤੌਲ ਸੀ।
ਉਹ ਕਿੰਨੇ ਕੁ ਨੌਜਵਾਨ ਸੀ ਪਤਾ ਨਹੀਂ ਲੱਗਿਆ?
ਆਣੇ ਮੈਂ ਕਿਹਾ ਤੱਕ ਪੂਰੀ ਗਲੀ ਪਾਰ ਗਈ।
ਕਿੱਧਰ ਨੂੰ ਭੱਜੇ ਕਿੱਧਰ ਨੂੰ ਸੀ ਨੌਜਵਾਨ
ਇਧਰ ਨੂੰ। ਅੱਧੇ ਇਧਰ ਨੂੰ ਭੱਜ ਗਏ ਅੱਧਾ ਇਧਰ ਨੂੰ।
ਅੱਛਾ।
ਮੈਂ ਜਸਵੰਤ ਸਿੰਘ ਹਲਵਾਈ ਦੇ ਵੀਰੇ
ਕੀ ਕੰਮ ਕਰਦੇ ਹੋ? ਕਿੱਥੇ ਰਹਿੰਦੇ ਹੋ?
ਕਿੱਥੇ ਰਹਿੰਦੇ ਹੋ
ਮੱਲਾ ਠੋੜਾਂ ਵਾਲੇ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ ਗਲੀ ਲੜਾਈ ਹੋ ਰਹੀ ਸੀ ਤੇ ਮੈਂ ਸੁ- ਸੁੱਤਾ ਪਿਆ ਸੀ ਘਰ ਦੇ ਬਾਹਰ ਆਏ।
ਅੱਛਾ।
ਮੈਂ ਕਿਹਾ ਗਲੇ ਇਹਦੇ ਕੋਲ ਲੜਾਈ ਗੁਆਂਢੀ ਕਰੇ ਹੋਈ ਹੈ। ਉਹ ਮੈਂ ਮੰਡੀਰ ਵੇਖੀ ਮੈਂ ਕਿਹਾ ਤੁਸੀਂ ਚੱਲੋ ਅੰਦਰ। ਇੰਨੇ ਜਣਾਂ ਨੇ ਫਾਇਰ ਕਰਦਾ ਹੈ। ਉਹ ਮੇਰੇ ਲਾਤੇ ਵੱਜ ਗਈ ਬਾਅਦ 'ਚ ਇਹ ਲਾਪੇ ਲੜਨ ਲੱਗ ਪਿਆ ਸੀ ਤੇ ਅੰਦਰ ਚਲੇ ਗਏ ਮੈਨੂੰ ਬੱਚੇ ਇੱਥੇ ਲੈ ਆਏ ਮੇਰਾ ਭਤੀਜਾ ਲੈ ਆਇਆ।
ਕਿੰਨੇ ਕੁ ਜਾਣੇ ਸੀਗੇ ਉਹ
ਉਹ ਤਾਂ 25 30 ਜਣੇ ਸੀ ਜ਼ਿਆਦਾ ਹੀ ਹੋਣਗੇ ਜ਼ਿਆਦਾ ਹੀ।
ਜਾਣਦੇ ਜੇ ਕਿਸੇ ਨੂੰ ਕਿੱਥੋਂ ਦੇ ਸੀ
ਹੋਰ
ਅਸੀਂ ਦੋ ਤਿੰਨ ਤਾਂ ਇੱਥੇ ਫਿਰਦੇ ਆ ਦਾਖਲ ਹੋਏ ਪਏ ਨੇ ਇੱਥੇ ਪਏ ਨੇ ਅੰਦਰ ਸਾਰੇ।
ਅੱਛਾ ਉਹਨਾਂ ਦੇ ਵਿੱਚੋਂ ਹੀ ਅੱਛਾ
ਇਹ ਇਹ ਮੰਡੀਰ ਨੇ ਸਾਰੀ। ਹਾਂ ਹਾਂ।
ਅੱਛਾ।
ਹੋਰ ਇਹਨਾਂ ਕੋਲ ਕੀ ਸੀਗਾ ਕਾਪੇ?
ਕਾਪੇ ਕਿਰਪਾਨਾਂ ਸੀ ਦਸਤੇ ਸੀ ਇਹਨਾਂ ਕੋਲ।
ਸ਼ਰੇਆਮ ਲਈ ਫਿਰਦੇ ਸੀ?
ਸ਼ਰੇਆਮ ਮੈਂ ਇਹਨਾਂ ਨੂੰ ਤੁਸੀਂ ਆਹ ਹੱਲ ਕਰੋ ਇਹਨਾਂ ਦਾ ਪਤਾ ਕੀ ਅੱਜ ਤਾਂ ਮੈਂ ਸੀ ਚੱਲ ਠੀਕ ਹੈ ਗਲੀ ਬੱਚੇ ਵੀ ਹੁੰਦੇ ਨੇ ਬੁੜੀਆਂ ਵੀ ਹੁੰਦੀਆਂ ਨੇ।
ਕੋਲ ਹੀ ਜਨਾਨੀਆਂ ਖੜੀਆਂ ਮੇਰੀ ਮੰਮੀ ਵੀ ਖੜੀ ਹੋਈ ਸੀਗੀ।
ਬਹੁਤ ਜਨਾਨੀਆਂ ਕੋਲ ਹਾਂਜੀ ਹਾਂਜੀ ਹਾਂਜੀ।
ਅੱਛਾ
ਅੱਛਾ।
ਬਹੁਤ ਨੇ ਗੁੰਡਾਗਰਦੀ ਕੀਤੀ ਗਲੀ 'ਚ ਬਹੁਤ ਜ਼ਿਆਦਾ ਟੈਸਟ ਮਚਾਈ ਰਹੇ ਕਿੱਟਾਂ ਸ਼ਰੇਆਮ ਦਸਤੇ ਕਿਰਪਾਨਾਂ ਕੋਈ ਡਰ ਹੀ ਹੈ ਨਹੀਂ ਇਹਨਾਂ ਨੂੰ ਕਿਸੇ ਚੀਜ਼ ਦਾ।
ਕੀ ਰੌਲਾ ਕੀ ਸੀ ਇਹਨਾਂ ਦਾ
ਇਹ ਤਾਂ ਪਤਾ ਨਹੀਂ ਮੁੜੀ ਲੜੀ ਆਪਸ ਲੜੀ ਕੋਈ।
ਅੱਛਾ
ਜੀ।
ਬਸ ਹਾਂ।
ਤੁਸੀਂ ਘਰ ਦੇ ਬਾਹਰ ਆ ਕੇ ਦੇਖਣ ਲੱਗੇ ਸੀ?
ਹਾਂ ਵੇ ਅਸੀਂ ਇਹ ਵੀ ਮੰਮੀ ਕੋਲ ਮੈਂ ਆ ਕੇ ਤੇ ਮੈਂ ਤੇਰੇ ਮੇਰੇ ਘਰ ਦੇ ਆ ਕੇ ਬਸ ਵੇਖਣ ਲੱਗੇ। ਜਦੋਂ ਲੜਾਈ ਸ਼ੁਰੂ ਹੋਈ ਸੀ ਅੰਦਰ ਜਾਣ ਲੱਗੇ ਨਾ ਪਿੱਛੋਂ ਫਾਇਰ ਕੱਢਦੇ।
ਅੱਛਾ। ਜੀ। ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂ। ਹੈ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ
ਮੰਗ ਕੀ ਕਰਦੇ ਹੋ ਵੀ ਜਿਹੜੇ ਹੁੱਲੜਬਾਜ਼
ਮੰਗ ਕੇ ਮਸਲਾ ਹੱਲ ਕਰੋ ਆਪਣਾ ਕੋਈ ਨਾ- ਨਾ- ਉਹ ਬੰਦ ਕਰਾਓ ਗੁੰਡਾਗਰਦੀ ਬੰਦ ਕਰਾਓ ਜਾਂ ਮੇਰੇ ਸੱਟ ਵੱਜੀ ਜਿਹੜੀ ਇਹਦਾ ਮਸਲਾ ਕਰਾਈ ਨਹੀਂ ਨਹੀਂ ਇੱਕ ਵਾਰੀ ਪਹਿਲਾਂ ਹੋਇਆ ਸੀ ਉਹ ਤੇ ਪੰਜ ਸੱਤ ਬੰਦੇ ਨਿਕਲ ਗਏ ਸੀ ਪਹਿਲਾਂ ਪਰ ਹੁਣ ਤਾਂ ਅੱਜ ਤਾਂ ਰਿਕਾਰਡ ਹੀ ਤੋੜਦਾ ਨਾ ਗਲੀ ਵਾਲਾ ਦਾ।
ਇਹ ਪਹਿਲਾਂ ਵੀ ਕਦੇ ਇਸ ਗਲੀ 'ਚ ਵਿੱਚ ਹੋਇਆ? ਅੱਜ ਕਿੰਨੇ ਜਣੇ ਸੀ?
25 ਤੀਹ ਤੋਂ ਪਲੱਸ ਹੀ ਹੋਣਗੇ ਜ਼ਿਆਦਾ ਹੀ ਹੋਣਗੇ।
ਅੱਛਾ। ਠੀਕ।
ਗੁੰਡਾਗਰਦੀ ਸ਼ਰੇਆਮ ਕਿਰਪਾਨਾਂ ਨੰਗੀਆਂ ਦਸਤੇ ਇਹ ਬਹੁਤ ਗਲਤ ਕੰਮ ਹੈ ਇਹਨਾਂ ਵਾਸਤੇ।
ਹਾਂਜੀ ਸਰ ਮੁਹੱਲਾ ਰਾਜਪੂਤਾਂ ਵਾਲਿਆਂ ਦੇ ਵਿੱਚ ਜਿਹੜੀ ਅ, ਗੋਲੀ ਚੱਲਣ ਦੀ ਗੱਲ ਸਾਹਮਣੇ ਆ ਰਹੀ ਹੈ ਕੋਈ ਪਤਾ ਲੱਗਿਆ ਜੀ?
ਆ ਇਸ ਸੰਬੰਧੀ ਅਸੀਂ ਜਿਹੜਾ ਹੁਣ ਸਿਵਲ ਹਸਪੀਟਲ ਪਹੁੰਚੇ ਹਾਂ ਤੇ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਦਾ ਜਿਹੜੀ ਆ ਕੋਈ ਦੋ ਧਿਰਾਂ ਦੇ ਵਿੱਚ ਆਪਸੀ ਟਕਰਾਅ ਹੋਇਆ, ਉਸ ਤੋਂ ਬਾਅਦ ਜਿਹੜਾ ਗੋਲੀ ਚੱਲੀ ਆ ਤੇ ਜਿਹੜਾ ਗੋਲੀ ਕਰਕੇ ਇੱਕ ਬੰਦੇ ਦੇ ਜਿਹੜੀ ਲੱਤ ਤੇ ਵੀ ਲੱਗੀ ਆ ਤੇ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਚ ਕੌਣ ਕੌਣ ਬੰਦੇ ਸੀ, ਕਿਹਨਾਂ ਵੱਲੋਂ ਜਿਹੜਾ ਫਾਇਰ ਕੀਤਾ ਗਿਆ ਤੇ
ਜੀ। ਜੀ। ਜੀ, ਤੁਸੀਂ ਮੌਕੇ ਦੀ ਜਗ੍ਹਾ ਤੇ ਅ, ਉੱਥੇ ਪ- ਗਏ ਹੋ?
ਹਾਂਜੀ, ਮੌਕਾ ਦੇਖ ਕੇ ਆਏ ਸੀ, ਮੌਕੇ ਤੋਂ ਬਾਅਦ ਇੱਥੇ ਸਿਵਲ ਹਸਪੀਟਲ ਪਹੁੰਚੇ
ਜੀ ਕੋਈ ਪਤਾ ਲੱਗਿਆ ਕੋਈ ਕਿੰਨੇ ਰਾਉਂਡ ਫਾਇਰ ਕੀਤੇ ਗਏ ਨੇ
ਸਰ ਕਿੰਨੀਆਂ ਗੋਲੀਆਂ ਚੱਲੀਆਂ ਕੋਈ ਪਤਾ?
ਆ ਹਾਲੇ ਤੇ ਇੱਕ ਹੀ ਮਿਲਿਆ ਸਾਨੂੰ ਰਾਉਂਡ ਹਾਂਜੀ।
ਜੀ ਠੀਕ।
Thank you.
ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।